ਮਿਰਦਾ ਸਰਵ ਸਿਰਫ ਆਈਏ ਤਿੰਨ ਹਜ਼ਾਰ ਰੈਂਦੀ ਐ ਮੈਂ ਆਹ ਮੁੰਡੇ ਦਾ ਬਲਵਿੰਦਰ ਦਾ ਰਿਕਾਰਡ ਕਰਦਾ ਇਹਨੇ ਜਿੰਨੀ ਆਹ ਮੁੰਡੇ ਨੂੰ ਜਿਹੜਾ ਸਾਡੇ ਕੋਲ ਦੀਦੀ ਫਸਚਰ ਦਿੱਤੀ ਆ ਇੱਕ ਨਾ ਇੱਕ ਡਾਕਟਰ ਦੀ ਤਰ੍ਹਾਂ ਇਹਨੂੰ ਫਸਚਰ ਦਿੱਤੀ ਆ ਇਹਦੀ ਉਹਦੀ ਬਲੀਡਿੰਗ ਦੀ ਰੋਕਣ ਦੀ ਕੀਤੀ ਐ ਇਹਨਾ ਬਹੁਤ ਸੋਹਣਾ ਮੈਂ ਇਹਦੀ ਸ਼ਾਬਾਸ਼ ਇਹ ਦਿਨਾ ਸਾਡੇ ਸਭ ਤੋਂ ਵਧੀਆ ਮੈਂਬਰ ਇਹ ਮੁੰਡਾ ਬਹੁਤ ਸੋਹਣੀ ਫਾਸਟ ਚੜ੍ਹ ਦਿੱਤੀ ਆ ਵਿਚਾਰੇ ਨਾਲ ਦੇ ਨਾਲ ਉਹਦੀ ਬਿਲਡਿੰਗ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਇਹਨੇ ਆਪ ਖੁਦ ਉਹਦੇ ਸਿਰ ਦੇ ਉੱਤੇ ਪੱਟੀ ਲਾਈ ਇਹਨੇ ਸਿਰ ਉਹਦੇ ਬਾਹ ਦੇ ਕੀਤੀ ਇਹ ਵਿਚਾਰਾ ਇੱਕ ਨਾ ਜਿੰਨਾ ਕਿ ਜੋ ਹੋਇਆ ਇਹਨੇ ਪਿੱਛੇ ਆਪ ਖੁਦ ਨੂੰ ਵਿਚਾਰੇ ਨੂੰ ਚੱਕ ਕੇ ਪਿੱਛੇ ਵਹਿ ਗਿਆ ਸੀ ਨਾਲ ਦੇ ਨਾਲ ਹਸਪੀਟਲ ਤੇ ਲੈ ਕੇ ਸ ਇਹਦੀ ਮੈਂ ਸ਼ਾਬਾਸ਼ ਇਹ ਦਿੰਦਾ ਆ ਮੁੰਡਾ ਜਿਹੜਾ ਸਾਡਾ ਨਿਆਹ ਭਰਤੀ ਆ ਜੇ ਇੱਕ ਸਾਲ ਮੈਂ ਮੁੰਡੇ ਨੂੰ ਭਰਤੀ ਹੋਇਆ ਛਾਵਾ ਛੇ ਬੰਦੇ ਦੀ ਇਹ ਆਪਣੀ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਦੁਆਰਾ ਇੱਕ ਪੰਜਾਬ ਪੁਲਿਸ ਦਾ ਨਵਾਂ ਵਿੰਗ ਤਿਆਰ ਕੀਤਾ ਗਿਆ ਸੜਕ ਸੁਰੱਖਿਆ ਫੋਰਸ ਜੋ ਕਿ ਸੜਕ ਤੇ ਹੋਣ ਵਾਲੇ ਕਿਸੇ ਵੀ ਤਰ੍ਹਾਂ ਦੇ ਐਕਸੀਡੈਂਟ ਨਾਲ ਜਿਹੜੇ ਕੋਈ ਪੇਸ਼ੈਂਟ ਵਗੈਰਾ ਨੇਗੇ ਉਹਨਾਂ ਦਾ ਉਹਨਾਂ ਦੀ ਮਦਦ ਲਈ ਸਹਾਇਤਾ ਕਰਨੀ ਤੇ ਉਹਨਾਂ ਨੂੰ ਸਮੇਂ ਸਿਰ ਹਸਪਤਾਲ ਪਹੁੰਚਾਉਣਾ ਅੱਜ ਅਸੀਂ ਜੋ ਆਪਣੀ ਡਿਊਟੀ ਪੁਆਇੰਟ ਤੇ ਹਾਜ਼ਰ ਸੀਗੇ ਉੱਥੇ ਸਾਨੂੰ ਹੁਣੀ ਉੱਥੋਂ ਕੋਈ ਪਾਸ ਕੋਈ ਨੇੜੋਂ ਦੀ ਲੰਘ ਰਹੇ ਸੀਗੇ ਉਹਨਾਂ ਨੇ ਸਾਨੂੰ ਆਕੇ ਦੱਸਿਆ ਕਹਿੰਦੇ ਵੀ ਉੱਥੇ ਸੜਕ ਤੇ ਨਾ ਇੱਕ ਮੁੰਡਾ ਲਹੂ ਲਹਾਨ ਹੋਇਆ ਪਿਆ ਹੈਗਾ ਵੀ ਉਹਨੂੰ ਤੁਸੀਂ ਜਾ ਕੇ ਮਦਦ ਕਰੋ ਅਸੀਂ ਆਪਣੀ ਗੱਡੀ ਚੱਕੀ ਪਿੱਕ ਕਰੀ ਉਹਨੂੰ ਉੱਥੋਂ ਦੇਖਿਆ ਸੀ ਉਹਦਾ ਸਿਰ ਸਿਰ ਤੋਂ ਕਾਫੀ ਬਲੀਡਿੰਗ ਹੋ ਰਹੀ ਸੀ ਲੱਗਦਾ ਜਿਵੇਂ ਸਿਰ ਪਾੜਿਆ ਹੋਵੇ ਤੇ ਇੱਕ ਹੱਥ ਦੇ ਵਿੱਚੋਂ ਕਾਫੀ ਬਲੀਡਿੰਗ ਹੋ ਰਹੀ ਸੀ ਅਸੀਂ ਜਿੰਨੀ ਸਾਨੂੰ ਜੋ ਮਤਲਬ ਸਿਖਾਇਆ ਗਿਆ ਹੈਗਾ ਅਸੀਂ ਜਿੰਨਾ ਹੋ ਸਕੇ ਆਪਣੇ ਵੱਲੋਂ ਉਹਨਾਂ ਨੂੰ ਮੁੱਢਲੀ ਸਹਾਇਤਾ ਦਿੱਤੀ ਉਹਨਾਂ ਦੀ ਬਲੀਡਿੰਗ ਬੰਦ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਸਿਵਲ ਹਸਪੀਟਲ ਪੋਨੀਗੜ ਲੈ ਕੇ ਆ ਮੈਂ ਐਸਆਈ ਕਰਨਲ ਸਿੰਘ ਸਰ ਕਮਲ ਜੀ ਕੀ ਤੁਹਾਡੀ ਪੋਸਟ ਹੈ ਕਿੱਥੇ ਤੁਸੀਂ ਖੜਦੇ ਹੋ ਮੈਂ ਐਸਆਈ ਰੈਂਕ ਦਾ ਹੈਗਾ ਸਰ ਕਰਨਲ ਸਿੰਘ ਸਾਡਾ ਜਿਹੜਾ ਪੁਆਇੰਟ ਹੈਗਾ ਸਾਲ ਸਰ ਫੱਗੂ ਵਾਲਾ ਕੰਚੀ ਜਿੱਦਾਂ ਇਹ ਪੁਆਇੰਟ ਹੈਗਾ ਔਰ ਹੁਣੇ ਹੀ ਸੂਚਨਾ ਜਿੱਦਾਂ ਮਿਲੀ ਸੀ ਅਸੀਂ ਫਰਸਟ ਅਨਸਰ ਪਹੁੰਚੇ ਆ ਜੋ ਵੀ ਕਾਰਵਾਈ ਸੀ ਉਹ ਸਾਰੀ ਕੀਤੀ ਹੈ ਮੁੰਡਾ ਹਸਪਤਾਲ ਲੈਂਦਾ ਜੀ ਸਭ ਬਿਲਕੁਲ ਲੱਕੇ ਆਏ ਹੁਣੇ ਤੁਹਾਡੇ ਜੀ ਬਿਲਕੁਲ ਜੀ ਅਸੀਂ 5 ਮਿੰਟ ਦੇ ਵਿੱਚ ਹੀ ਉੱਥੋਂ ਚੱਲ ਕੇ ਸਰ ਇੱਥੇ ਤੱਕ 5 ਮਿੰਟ ਦਾ ਸਮਾਂ ਜਿਆਦਾ ਕਹਤਾ ਅਸੀਂ ਪਹੁੰਚ ਗਏ ਆ ਜੀ ਇੱਥੇ ਜਲਦੀ ਹੇਠਾ ਆਪਨੇ ਨਾ ਜਿਹੜੀ ਐਸਸੀਐਫ ਨੂੰ ਲੱਗੀ ਹੋਈ ਸਰ ਸਟਾਰਟ ਕਰੀ ਮੈਂ ਨਾ ਇੱਕ ਸੱਚ ਨਾਲ ਮੈਂ ਦਿਲੋਂ ਮੇਰੀ ਤਾਂ ਸਰਵ ਸਿਰਫ ਆਏ ਤੈਨੂੰ ਸਾਰੀਂਦੀ ਐ ਮੈਂ ਆਹ ਮੁੰਡੇ ਦਾ ਬਲਵਿੰਦਰ ਦਾ ਰਿਕਾਰਡ ਕਰਦਾ ਇਹਨੇ ਜਿੰਨੀ ਆਹ ਮੁੰਡੇ ਨੂੰ ਜਿਹੜਾ ਸਾਡੇ ਕੋਲ ਦੀਦੀ ਫਸਚਰ ਦਿੱਤੀ ਆ ਇੱਕ ਨਾ ਇੱਕ ਡਾਕਟਰ ਦੀ ਤਰ੍ਹਾਂ ਇਹਨੂੰ ਫਸਚਰ ਦਿੱਤੀ ਆ ਇਹਦੀ ਉਹਦੀ ਬਲੀਡਿੰਗ ਦੀ ਰੋਕਣ ਦੀ ਕੀਤੀ ਐ ਇਹਦਾ ਬਹੁਤ ਸੋਹਣਾ ਮੈਂ ਇਹਦੀ ਸ਼ਾਬਾਸ਼ ਇਹ ਦਿੰਨਾ ਸਾਡੇ ਸਭ ਤੋਂ ਵਧੀਆ ਮੈਂਬਰ ਇਹ ਮੁੰਡਾ ਬਹੁਤ ਸੋਹਣੀ ਫਾਸਟ ਚੜ੍ਹ ਦਿੱਤੀ ਆ ਵਿਚਾਰੇ ਨਾਲ ਦੇ ਨਾਲ ਉਹਦੀ ਬਿਲਡਿੰਗ ਦੀ ਰੋਕਣ ਦੀ ਕੋਸ਼ਿਸ਼ ਕੀਤੀ ਇਹਨੇ ਆਪ ਖੁਦ ਉਹਦੇ ਸਿਰ ਦੇ ਉੱਤੇ ਪੱਟੀ ਲਾਈ ਇਹਨੇ ਸਿਰ ਉਹਦੇ ਬਾਹ ਦੇ ਕੀਤੀ ਇਹ ਵਿਚਾਰਾ ਇੱਕ ਨਾ ਜਿੰਨਾ ਕਿ ਜੋ ਹੋਇਆ ਇਹਨੇ ਪਿੱਛੇ ਆਪ ਖੁਦ ਨੂੰ ਵਿਚਾਰੇ ਨੂੰ ਚੱਕ ਕੇ ਪਿੱਛੇ ਵਹਿ ਗਿਆ ਸੀ ਨਾਲ ਦੇ ਨਾਲ ਹਸਪੀਟਲ ਤੇ ਲੈ ਕੇ ਸ ਇਹਦੀ ਮੈਂ ਸ਼ਾਬਾਸ਼ ਇਹ ਦਿੰਦਾ ਆ ਮੁੰਡਾ ਜਿਹੜਾ ਸਾਡਾ ਨਿਆਹ ਭਰਤੀ ਆ ਜੇ ਇੱਕ ਸਾਲ ਮੈਂ ਮੁੰਡੇ ਨੂੰ ਭਰਤੀ ਹੋਇਆ ਛਾਵਾ ਇਹ ਬੰਦੇ ਦੀ ਇਹ ਆਪਣੀ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਦੁਆਰਾ ਇੱਕ ਪੰਜਾਬ ਪੁਲਿਸ ਦਾ ਨਵਾਂ ਵਿੰਗ ਤਿਆਰ ਕੀਤਾ ਗਿਆ ਸੜਕ ਸੁਰੱਖਿਆ ਫੋਰਸ ਜੋ ਕਿ ਸੜਕ ਤੇ ਹੋਣ ਵਾਲੇ ਕਿਸੇ ਵੀ ਤਰ੍ਹਾਂ ਦੇ ਐਕਸੀਡੈਂਟ ਨਾਲ ਜਿਹੜੇ ਕੋਈ ਪੇਸ਼ੈਂਟ ਵਗੈਰਾ ਨੇਗੇ ਉਹਨਾਂ ਦਾ ਉਹਨਾਂ ਦੀ ਮਦਦ ਲਈ ਸਹਾਇਤਾ ਕਰਨੀ ਤੇ ਉਹਨਾਂ ਨੂੰ ਸਮੇਂ ਸਿਰ ਹਸਪਤਾਲ ਪਹੁੰਚਾਉਣਾ ਅੱਜ ਅਸੀਂ ਜੋ ਆਪਣੀ ਡਿਊਟੀ ਪੁਆਇੰਟ ਤੇ ਹਾਜ਼ਰ ਸੀਗੇ ਉੱਥੇ ਸਾਨੂੰ ਹੁਣੀ ਉੱਥੋਂ ਕੋਈ ਪਾਸ ਕੋਈ ਨੇੜੋਂ ਦੀ ਲੰਘਦੇ ਸੀਗੇ ਉਹਨਾਂ ਨੇ ਸਾਨੂੰ ਆ ਕੇ ਦੱਸਿਆ ਕਿੰਨੇ ਵੀ ਉੱਥੇ ਸੜਕ ਤੇ ਨਾ ਇੱਕ ਮੁੰਡਾ ਲਹੂ ਲਹਾਨ ਹੋਇਆ ਪਿਆਗਾ ਵੀ ਉਹਨੂੰ ਤੁਸੀਂ ਜਾ ਕੇ ਮਦਦ ਕਰੋ ਅਸੀਂ ਆਪਣੀ ਗੱਡੀ ਚੱਕੀ ਪਿੱਕ ਕਰੀ ਉਹਨੂੰ ਉੱਥੋਂ ਦੇਖਿਆ ਸੀ ਉਹਦਾ ਸਿਰ ਸਿਰ ਤੋਂ ਕਾਫੀ ਬਲੀਡਿੰਗ ਹੋ ਰਹੀ ਸੀ ਲੱਗਦਾ ਜਿਵੇਂ ਸਿਰ ਪਾੜਿਆ ਹੋਵੇ ਤੇ ਇੱਕ ਹੱਥ ਦੇ ਵਿੱਚੋਂ ਕਾਫੀ ਬਲੀਡਿੰਗ ਹੋ ਰਹੀ ਸੀ ਅਸੀਂ ਜਿੰਨੀ ਸਾਨੂੰ ਜੋ ਮਤਲਬ ਸਿਖਾਇਆ ਗਿਆਗਾ ਅਸੀਂ ਜਿੰਨਾ ਹੋ ਸਕੇ ਆਪਣੇ ਵੱਲੋਂ ਉਹਨਾਂ ਨੂੰ ਮੋਢੀ ਸਾਈਟ ਦਾ ਦਿੱਤੀ ਉਹਨਾਂ ਦੀ ਬਲੀਡਿੰਗ ਬੰਦ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਸਿਵਲ ਹਸਪੀਟਲ ਪਾਨੀਗੜ ਲੈ ਕੇ ਆ ਗਏ ਕੀ ਨਾਮ ਹੈ ਤੁਹਾਡਾ ਐਮ ਐਸ ਕਰਨਲ ਸਿੰਘ ਸਰ ਕਮਲ ਜੀ ਕੀ ਤੁਹਾਡੀ ਪੋਸਟ ਹੈ ਕਿੱਥੇ ਤੁਸੀਂ ਖੜਦੇ ਹੋ ਮੈਂ ਏਐਸਆਈ ਰੈਂਕ ਦਾ ਹੈਗਾ ਸਰ ਕਰਨੈਲ ਸਿੰਘ ਸਾਡਾ ਜਿਹੜਾ ਪੁਆਇੰਟ ਹੈਗਾ ਸਾਲਾ ਸਰ ਫੱਗੂ ਵਾਲਾ ਕੰਚੀ ਜਿੱਦਾਂ ਇਹ ਪੁਆਇੰਟ ਹੈਗਾ ਔਰ ਹੁਣੇ ਹੀ ਸੂਚਨਾ ਜਿੱਦਾਂ ਮਿਲੀ ਸੀ ਅਸੀਂ ਫਰਸਟ ਅਨਸਰ ਪਹੁੰਚੇ ਆ ਜੋ ਵੀ ਕਾਰਵਾਈ ਸੀ ਉਹ ਸਾਰੀ ਇਸ ਕੀਤੀ ਹੈ ਮੁੰਡਾ ਹਸਪਤਾਲ ਲੈਂਦਾ ਜੀ ਸਭ ਬਿਲਕੁਲ ਲੈ ਕੇ ਆਏ ਹੁਣੇ ਤੁਹਾਡੇ ਨਾਲ ਬਿਲਕੁਲ ਜੀ ਅਸੀਂ 5 ਮਿੰਟ ਦੇ ਵਿੱਚ ਹੀ ਉੱਥੋਂ ਚੱਲ ਕੇ ਸਰ ਇੱਥੇ ਤੱਕ 5 ਮਿੰਟ ਦਾ ਸਮਾਂ ਜਿਆਦਾ ਕਹਤਾ ਅਸੀਂ ਪਹੁੰਚ ਗਏ ਆ ਜੀ